ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਦੀ ਇਹ ਬਾਣੀ ਹੈ। ਸਤਿਗੁਰਾਂ ਦੇ ਕੱਲ ਤਿੰਨ ਸ਼ਲੋਕ ਸੰਪੂਰਨ ਹੋਏ ਸੀ। ਆਓ ਭਾਈ ਅਗਲਾ ਚੌਥਾ ਸ਼ਲੋਕ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਪਾਤਸ਼ਾਹ ਜੀ ਸ਼ਲੋਕ ਆਰੰਭ ਕਰਦੇ ਹਨ ਜੀ। ਭੈ ਵਿੱਚ ਪਵਨ ਵਹੇ ਸਦਵਾਉ, ਭੈ ਵਿੱਚ ਚੱਲਹਿ ਲੱਖ ਦਰਿਆਉ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਚੌਥੇ ਸ਼ਲੋਕ ਦੀ ਰਮਤਾ ਕਰਦੇ ਹਨ ਪਾਤਸ਼ਾਹ ਜੀ। ਜਿਵੇਂ ਕਿ ਪਹਿਲੇ ਸ਼ਲੋਕਾਂ ਦੇ ਵਿੱਚ ਹੀ ਮਹਾਰਾਜ ਨੇ ਬਚਨ ਕੀਤੇ ਉਹਦੀ ਕੁਦਰਤ ਬਾਰੇ, ਵਿਸਮਾਦ ਬਿਰਤੀ ਬਾਰੇ। ਤੇ ਇਸ ਸ਼ਬਦ ਵਿੱਚ ਵੀ ਮਹਾਰਾਜ ਜੀ ਬਚਨ ਕਰਦੇ ਹਨ, ਭੈ ਵਿੱਚ ਪਵਨ ਵਾਹੇ ਸਦ ਵਾਓ। ਮਹਾਰਾਜ ਜੀ ਕਹਿੰਦੇ ਇੱਥੇ ਸ੍ਰਿਸ਼ਟੀ, ਬ੍ਰਹਮੰਡ, ਖੰਡ ਸਾਰਾ ਕੁਝ ਉਹਦੇ ਭੈ ਦੇ ਵਿੱਚ, ਹੁਕਮ ਦੇ ਵਿੱਚ ਹੈ। ਕੋਈ ਵੀ ਚੀਜ਼ ਉਹਦੇ ਹੁਕਮ ਤੋਂ ਬਾਹਰ ਨਹੀਂ ਹੈ ਪਰਮੇਸ਼ਰ ਦੇ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਹੋਏ ਬਚਨ ਕਰਦੇ ਹਨ, ਕਹਿੰਦੇ ਪਵਨ ਜਿਹੜੀ ਹਵਾ ਹੈ ਉਹ ਵੀ ਉਹਦੇ ਭੈ ਵਿੱਚ, ਹੁਕਮ ਦੇ ਵਿੱਚ ਕਾਰ ਕਰ ਰਹੀ ਹੈ, ਸੰਸਾਰ ਨੂੰ ਚਲਾ ਰਹੀ ਹੈ। ਹਵਾ ਜਿਹੜੀ ਹੈ ਭਾਵੇਂ ਲਿਖਾਰੀਆਂ ਨੇ ਕਈ ਤਰ੍ਹਾਂ ਦੇ ਅਰਥ ਕੀਤੇ ਹਨ, ਹਵਾ ਕਈ ਪ੍ਰਕਾਰ ਦੀ ਹੁੰਦੀ ਹੈ। ਪਵਨ ਜਿਹੜੀ ਹੈ ਗਰਮ ਪੌਣ ਚੱਲਦੀ ਹੈ, ਠੰਡੀ ਪੌਣ ਚੱਲਦੀ ਹੈ, ਅਨੇਕਾਂ ਤਰ੍ਹਾਂ ਦੇ ਬਦਲਾਅ ਦੇ ਵਿੱਚ ਹਵਾ ਹੁੰਦੀ ਹੈ। ਪਰ ਭਾਵੇਂ ਕਿਸੇ ਤਰ੍ਹਾਂ ਦੇ ਵੀ ਪੌਣ ਹੋਏ, ਹਵਾ ਹੋਏ, ਉਸ ਹੁਕਮ ਦੇ, ਅਕਾਲ ਪੁਰਖ ਦੇ ਹੁਕਮ ਵਿੱਚ ਚੱਲਦੀ ਹੈ। ਪਿਛਲੇ ਸ਼ਲੋਕ ਵਿੱਚ ਵੀ ਆਪਾਂ ਨੂੰ ਦੱਸਿਆ ਸੀ ਮਹਾਰਾਜ ਨੇ ਕਿ ਜਿਹੜੀ ਹਵਾ ਹੈ ਉਹਦੇ ਬਾਰੇ ਵਰਣਨ ਕੀਤਾ ਸੀ ਤੇ ਕਈ ਪ੍ਰਕਾਰ ਦੀ ਹਵਾ ਜਿਹੜੀ ਉਹ ਜੀਵਾਂ ਨੂੰ ਚਲਾ ਰਹੀ ਹੈ, ਵਰਤ ਰਹੇ ਆਪਾਂ। ਦੇਖੋ ਉਹਦੇ ਹੁਕਮ ਵਿੱਚ ਬੰਨੀ ਹੋਈ ਹਵਾ ਜਿਹੜੀ ਆ ਉਹਨੂੰ ਵਰਤ ਰਹੇ ਹਾਂ। ਕਈ ਵਾਰੀ ਦੇਖੋ ਹਵਾ ਦਾ ਵੇਗ ਇੰਨਾ ਜ਼ਿਆਦਾ ਹੋ ਜਾਂਦਾ ਕਿ ਆਪਾਂ ਪਰੇਸ਼ਾਨ ਹੋ ਜਾਂਦੇ ਕਿ ਇੰਨੀ ਹਨੇਰੀ ਝੱਖੜ ਕਿਉਂ ਆਇਆ, ਪਰ ਉਹ ਵੀ ਉਹਦੇ ਹੁਕਮ ਦੇ ਵਿੱਚ ਹੀ ਪੌਣ ਵੱਧਦੀ ਘਟਦੀ ਹੈ, ਉਹ ਆਪਣੀ ਦਿਸ਼ਾ ਚੇਂਜ ਕਰਦੀ ਹੈ। ਆਪਾਂ ਕਹਿੰਦੇ ਹਾਂ ਨਾ ਕਿ ਹੁਣ ਦਿਸ਼ਾ ਚੇਂਜ ਹੋ ਗਈ, ਪੂਰਬ ਵੱਲੋਂ ਹਵਾ ਚੱਲ ਰਹੀ ਹੈ, ਪੱਛਮ ਵੱਲੋਂ ਚੱਲ ਰਹੀ ਹੈ, ਤੇ ਜਿਵੇਂ ਹਵਾ ਦੀ ਦਿਸ਼ਾ ਚੇਂਜ ਹੁੰਦੀ ਹੈ ਬੱਦਲ ਆਉਣੇ ਸ਼ੁਰੂ ਹੋ ਜਾਂਦੇ ਹਨ। ਅਨੇਕਾਂ ਹੀ ਤਰ੍ਹਾਂ ਦੀ ਹਵਾ ਹੈ, ਤੇ ਜਿਵੇਂ ਜਿਵੇਂ ਦਿਸ਼ਾ ਚੇਂਜ ਹੁੰਦੀ ਹਵਾ ਦੀ, ਇੱਕ ਹਵਾ ਹੈ ਉਹ ਬੱਦਲਾਂ ਨੂੰ ਖਤਮ ਕਰ ਦਿੰਦੀ ਹੈ, ਇੱਕ ਹਵਾ ਆਉਂਦੀ ਹੈ ਪੌਣ ਉਹ ਬੱਦਲਾਂ ਨੂੰ ਲੈ ਕੇ ਆਉਂਦੀ ਹੈ, ਜਿਹਦੇ ਵਿੱਚ ਮਾਨਸੂਨ ਆਪਾਂ ਕਹਿੰਦੇ ਨੇ ਕਿ ਮਾਨਸੂਨ ਆ ਗਏ, ਵਰਖਾ ਆ ਗਈ, ਉਹ ਮੇਘ ਨੂੰ ਲੈ ਕੇ ਆਉਂਦੀ ਹੈ ਬੱਦਲਾਂ ਨੂੰ ਤੇ ਵਰਖਾ ਹੁੰਦੀ ਹੈ। ਪਰ ਉਹਦਾ ਹੁਕਮ ਦੇਖੋ ਮਹਾਰਾਜ ਦਾ ਚੱਲਦਾ, ਉਹ ਕਿਸੇ ਤਰ੍ਹਾਂ ਵੀ ਇਸ ਹਵਾ ਨੂੰ ਚੇਂਜ ਕਰ ਦਿੰਦੇ ਨੇ ਮਹਾਰਾਜ। ਤੱਟਾਂ 'ਤੇ ਦੇਖੋ ਸਮੁੰਦਰਾਂ ਦੇ ਜਹਾਜ਼ ਖੜ੍ਹੇ ਹੁੰਦੇ ਹਨ, ਹੁਣ ਤਾਂ ਦੂਜੇ ਜਹਾਜ਼ ਮਸ਼ੀਨੀ ਜਹਾਜ਼ ਹਨ, ਦਰਿਆਵੀ ਜਹਾਜ਼ ਜਿਹੜੇ ਸਮੁੰਦਰੀ ਜਹਾਜ਼ ਹਨ। ਪਿਛਲੇ ਸਮੇਂ 'ਤੇ ਧਿਆਨ ਮਾਰੀ, ਉੱਥੋਂ ਵੇਗ ਹਵਾ ਦੇ ਵੇਗ ਨਾਲ ਚੱਲਣ ਵਾਲੇ ਬੇੜੇ ਸੀ ਜਹਾਜ਼।
ਜਿਨ੍ਹਾਂ ਦੇ ਉੱਪਰ ਬਹੁਤ ਲੰਮਾ ਇੱਕ ਵਾਂਸ ਬੰਨ੍ਹਿਆ ਹੁੰਦਾ ਸੀ। ਵਾਂਸ ਦੇ ਦੁਆਲੇ ਪੜਦੇ ਹੁੰਦਿਆਂ ਨੂੰ, ਪੜਦਿਆਂ ਜਿਵੇਂ ਹਵਾ ਚੱਲਦੀ ਹੈ ਨਾ, ਉਹ ਜਹਾਜ਼ ਉਹ ਹਵਾ ਦੇ ਨਾਲ ਚੱਲਦੇ ਸੀ। ਤੇ ਉਹ ਬੇੜਿਆਂ ਦੇ ਵਿੱਚ ਕਈ ਕਈ ਮਹੀਨੇ, ਕਈ ਕਈ ਦਿਨ ਲੱਗ ਜਾਂਦੇ ਸੀ। ਜਿਹੜੇ ਵਿੱਚ ਲੋਕ ਆਉਂਦੇ ਸੀ ਬੇੜਿਆਂ ਵਿੱਚ, ਜਹਾਜ਼ਾਂ ਵਿੱਚ, ਉਹ ਅਰਦਾਸ ਕਰਦੇ ਸੀ, ਬੇਨਤੀਆਂ ਕਰਦੇ ਨੇ ਮਹਾਰਾਜ ਅੱਗੇ ਕਿ ਮਹਾਰਾਜ ਹਵਾ ਚਲਾਓ, ਇਹ ਬੇੜਾ ਸਾਡਾ ਇਸ ਸਮੁੰਦਰ ਚੋਂ ਪਾਰ ਹੋ ਸਕੇ। ਕਿਉਂਕਿ ਉਹ ਸਮਾਂ ਸੀ ਸਮੁੰਦਰੀ ਜਹਾਜ਼ ਜਿਹੜੇ ਸੀ ਹਵਾ ਦੀ ਵੇਗ ਦੇ ਨਾਲ, ਹਵਾ ਦੇ ਨਾਲ ਉਹ ਚੱਲਦੇ ਸੀ, ਰੁੱਖ ਬਦਲਦੇ ਸੀ। ਤੇ ਸਾਧ ਸੰਗਤ ਜੀ, ਉਹਦੇ ਹੁਕਮ ਦੇ ਵਿੱਚ ਦੇਖੋ ਮਾਲਕ ਦੇ ਸਾਰੀਆਂ ਚੀਜ਼ਾਂ ਬੰਨੀਆਂ ਹੋਈਆਂ ਹਨ। ਮਹਾਰਾਜ ਨੇ ਕੁਦਰਤੀ ਤੌਰ ਤੇ ਜਿਹੜੀਆਂ ਸਤਿਗੁਰਾਂ ਨੇ ਪੈਦਾ ਕੀਤੀਆਂ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਹਨ, ਕਹਿੰਦੇ ਭੈ ਵਿੱਚ ਪਵਨ ਵਹੇ ਸਦ ਵਾਓ। ਮਹਾਰਾਜ ਜੀ ਕਹਿੰਦੇ ਜੇ ਪੌਣ ਵਗਦੀ ਹੈ ਉਹ ਵੀ ਉਹਦੇ ਭੈ ਵਿੱਚ ਹੈ। ਭੈ ਵਿੱਚ ਚੱਲੇ ਲੱਖ ਦਰਿਆਓ, ਲੱਖਾਂ ਹੀ ਦਰਿਆ ਹਨ, ਸਮੁੰਦਰ ਹਨ, ਉਹ ਵੀ ਉਹਦੇ ਭੈ ਵਿੱਚ ਚੱਲਦੇ ਹਨ, ਰੁਕਦੇ ਨਹੀਂ, ਉਹ ਵੇਲੋ ਚੱਲਦੇ ਹੀ ਰਹਿੰਦੇ ਹਨ। ਉਹ ਸਦਾ ਹੀ ਚੱਲਦੇ ਹਨ, ਸਮੇਂ ਦੀ ਰਫ਼ਤਾਰ ਵੀ ਚੱਲਦੀ ਰਹਿੰਦੀ ਹੈ, ਉਹ ਦਰਿਆ ਸਮੁੰਦਰ ਵੀ ਚੱਲਦੇ ਰਹਿੰਦੇ ਨੇ, ਕਦੀ ਬੰਦ ਹੋਏ ਹਨ? ਰੁਕੇ ਰੁਕੇ ਹਨ ਸਮੁੰਦਰ? ਨਹੀਂ ਰੁਕ ਸਕਦੇ। ਦੇਖੋ ਹੁਕਮ ਦੇ ਵਿੱਚ ਉਹ ਚੱਲੀ ਜਾ ਰਹੇ ਹਨ। ਭੈ ਵਿੱਚ ਅਗਨ ਕੱਢੇ ਵਿਗਾਰ। ਦੇਖੋ ਉਹਦੇ ਭੈ ਦੇ ਵਿੱਚ ਅਗਨ ਜਿਹੜੀ ਉਹ ਵਿਗਾਰ ਕੱਢਦੀ ਹੈ। ਦੇਖੋ ਉਹਦੇ ਭੈ ਵਿੱਚ ਜੰਗਲਾਂ ਦੇ ਜੰਗਲ ਫੁੱਕ ਜਾਂਦੇ ਹਨ। ਭੈ ਵਿੱਚ ਅਗਨ ਜਿਹੜੀ ਉਹ ਸਾੜ ਦਿੰਦੀ ਹੈ। ਪਿੱਛੇ ਵੀ ਅਗਨ ਵਾਲੀ ਗੱਲ ਹੋਈ ਸੀ ਨਾ, ਉਹ ਅਗਨ ਜਿਹੜੀ ਹੈ ਕਈ ਪ੍ਰਕਾਰ ਦੀ, ਜਠਨ ਅਗਨ, ਚਾਰ ਪ੍ਰਕਾਰ ਦੀ ਅਗਨ ਪਿੱਛੇ ਸ਼ਲੋਕ ਵਿੱਚ ਮਹਾਰਾਜ ਨੇ ਪ੍ਰਗਟ ਕੀਤੀ ਸੀ, ਦੱਸੀ ਸੀ। ਇੱਥੇ ਵੀ ਉਸੇ ਅਗਨ ਬਾਰੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਦੁਬਾਰਾ ਗੱਲ ਕਰਦੇ ਨੇ, ਕਹਿੰਦੇ ਉਹਦੇ ਭੈ ਵਿੱਚ ਅਗਨ ਹੈ, ਅਗਨੀ ਦੇਵਤਾ ਜਿਹੜਾ ਉਹਦੇ ਹੁਕਮ ਦੇ ਵਿੱਚ ਹੈ। ਇਹ ਸਾਡੇ ਸਰੀਰ ਵਿੱਚ ਅੱਗ ਹੈ, ਜਠਰ ਅਗਨ। ਦੇਖੋ ਜੰਗਲਾਂ ਦੀ ਅੱਗ ਹੈ, ਜੰਗਲ ਫੂਕ ਦਿੰਦੀ ਹੈ। ਦਰਿਆਵਾਂ ਦੇ ਵਿੱਚ ਅੱਗ ਹੈ, ਸਮੁੰਦਰਾਂ ਦੇ ਵਿੱਚ ਜਵਾਰ ਭਾਟਾ। ਸਾਧ ਸੰਗਤ ਜੀ, ਉਹ ਨੇਕਾਂ ਚਾਰ ਪ੍ਰਕਾਰ ਦੀ ਅਗਨ ਹੈ। ਤੇ ਮਹਾਰਾਜ ਜੀ ਇੱਥੇ ਫਿਰ ਵਰਣਨ ਕਰਦੇ ਹਨ, ਕਹਿੰਦੇ ਭੈ ਵਿੱਚ ਅਗਨ ਕੱਢੇ ਵਿਗਾਰ। ਮਹਾਰਾਜ ਜੀ ਕਹਿੰਦੇ ਉਹ ਭੈ ਵਿੱਚ ਹੀ ਅਗਨੀ ਦੇਵਤਾ, ਅੱਗ ਵੀ ਉਹਦੇ ਭੈ ਵਿੱਚ ਹੈ। ਭੈ ਵਿੱਚ ਧਰਤੀ ਦੱਬੀ ਭਾਰ। ਧਰਤੀ ਦੇਖੋ ਕਿੰਨੀਆਂ ਧਰਤੀਆਂ ਹਨ ਤੇ ਉਹਦੇ ਹੁਕਮ ਵਿੱਚ ਹੀ ਹੈ ਨਾ ਜੀ। ਧਰਤੀ ਦੇ ਉੱਤੇ ਕਿੰਨਾ ਭਾਰ ਹੈ, ਗਿਣਤੀ ਮਿਣਤੀ ਨਹੀਂ ਹੈ ਉਸ ਭਾਰ ਦੀ ਜਿਹੜਾ ਧਰਤੀ ਦੇ ਉੱਤੇ ਅਸੀਂ ਭਾਰ ਪਾਇਆ ਹੋਇਆ।
ਪਰਬਤਾਂ ਦਾ ਭਾਰ, ਦੁਨੀਆ ਦਾ ਭਾਰ, ਤੇ ਧਰਤੀ ਕਿਤੇ ਡੋਲਦੀ ਹੈ? ਧਰਤੀ ਇੱਕ ਰਸ ਉਹ ਖੜੀ ਹੋਈ ਹੈ ਪਿਆਰਿਓ, ਤੇ ਉਹ ਧਰਤੀ ਉਹਦੇ ਹੁਕਮ ਦੀ ਬੱਧੀ ਹੋਈ ਹੈ, ਉਹਨੂੰ ਨਮਸਕਾਰ ਕਰਦੀ ਹੈ ਪ੍ਰਭੂ ਨੂੰ, ਹਰੀ ਨੂੰ, ਤੇ ਅਡੋਲ ਖੜੀ ਹੋਈ ਹੈ। ਦੁਨੀਆ ਦਾ ਦੇਖੋ ਸ੍ਰਿਸ਼ਟੀ ਦਾ ਭਾਰ, ਪਰਬਤਾਂ ਦਾ ਭਾਰ, ਇੰਨਾ ਕੁਝ ਧਰਤੀ ਤੇ ਅਸੀਂ ਲੱਦਿਆ ਹੈ, ਨੱਕੋ ਨੱਕ ਭਰੀ ਪਈ ਹੈ। ਤੇ ਧਰਤੀ ਕਿਤੇ ਡੋਲਦੀ, ਉਹਦੇ ਥੱਲੇ ਕੀ ਹੈ? ਕੁਝ ਵੀ ਨਹੀਂ ਹੈ। ਤੇ ਉਹ ਧਰਮ ਦੇ ਸਹਾਰੇ ਖੜੀ ਹੋਈ ਹੈ। ਆਕਾਸ਼ ਪਤਾਲ ਉਸ ਧਰਮ ਦੇ ਸਿਰ ਤੇ ਖੜੇ ਹੋਏ ਹਨ। ਜਿਵੇਂ ਕਈ ਕਹਿ ਦੇਣ ਧੌਲਾ ਬਲਦ ਤੇ ਸ਼ੇਸ਼ ਨਾਗ ਖੜਾ ਹੋਇਆ ਦੇ ਥੱਲੇ, ਪਰ ਉਹਨਾਂ ਨੂੰ ਸਵਾਲ ਹੁੰਦਾ ਕਿ ਸ਼ੇਸ਼ ਨਾਗ ਨੂੰ ਕੌਣ ਸਾਂਭ ਰਿਹਾ? ਸ਼ੇਸ਼ ਨਾਗ ਨੂੰ ਵੀ ਕੋਈ ਸਾਂਭ ਸਕਦਾ ਨਾ ਥੱਲੇ, ਜੇ ਖੜਾ ਹੈ ਸ਼ੇਸ਼ ਨਾਗ ਤੇ ਉਹਨੂੰ ਖਿਲਾਉਣ ਵਾਲਾ ਕੌਣ ਹੈ? ਧਰਮ ਧੌਲ ਜਿਹੜਾ ਉਹ ਧਰਮ ਹੈ, ਧੌਲਾ ਬਲਦ ਨਹੀਂ ਹੈ, ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਜੀ ਜਪਜੀ ਸਾਹਿਬ ਦੇ ਵਿੱਚ ਵਰਣਨ ਕਰਦੇ ਹਨ, ਕਹਿੰਦੇ ਧੌਲ ਜਿਹੜਾ ਉਹ ਧਰਮ ਹੈ, ਉਹ ਦਇਆ ਦਾ ਪੁੱਤਰ ਹੈ, ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਦਇਆ ਦੇ ਵਿੱਚੋਂ ਧਰਮ ਪੈਦਾ ਹੋਇਆ। ਦਇਆ ਸਿੰਘ ਧਰਮ ਸਿੰਘ ਮਹਾਰਾਜ ਨੇ ਪੈਦਾ ਕਰਤੇ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਹ ਇਹ ਸਾਰੀਆਂ ਸ਼ਕਤੀਆਂ, ਸਾਰੇ ਗੁਣ ਮਨੁੱਖ ਵਿੱਚ ਹੁੰਦੇ ਹਨ ਤੇ ਉਹ ਧਰਮੀ ਬਣਦਾ। ਤੇ ਮਹਾਰਾਜ ਜੀ ਕਹਿੰਦੇ ਉਸੇ ਧਰਮ ਦੇ ਸਿਰ ਤੇ ਧਰਤੀ ਟਿਕੀ ਹੋਈ ਹੈ, ਇੰਨਾ ਭਾਰ ਝੱਲ ਰਹੀ ਹੈ, ਸਹਾਰ ਰਹੀ ਹੈ। ਮਹਾਰਾਜ ਜੀ ਇੱਥੇ ਬਚਨ ਕਰਦੇ ਹਨ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦਰ ਫਿਰੇ ਸਿਰ ਭਾਰ। ਮਹਾਰਾਜ ਜੀ ਕਹਿੰਦੇ ਇੰਦਰ ਦੇਵਤਾ ਹੋਇਆ, ਦੇਖੋ ਆਪਾਂ ਸੁਣਦੇ ਹਾਂ, ਕਹਿੰਦੇ ਇੰਦਰ ਦੇਵਤਾ ਵੀ ਹੱਥ ਜੋੜ ਕੇ ਨੀਵੀਂ ਪਾ ਕੇ ਉਹਦੇ ਦਰ ਤੇ ਖੜਾ, ਉਹਦੇ ਹੁਕਮ ਨੂੰ ਮੰਨਣ ਵਾਸਤੇ, ਉਹ ਵੀ ਉਹਦੇ ਹੁਕਮ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਹੁਕਮ ਤੋਂ ਬਾਹਰ ਨਹੀਂ ਹੈ। ਭੈ ਵਿੱਚ ਇੰਦਰ ਫਿਰੇ ਸਿਰ ਭਾਰ, ਸਿਰ ਭਾਰ ਖੜਿਆ ਹੋਇਆ ਉਹਦੇ ਅੱਗੇ, ਭੈ ਵਿੱਚ ਰਾਜਾ ਧਰਮ ਦਵਾਰ। ਜੇ ਧਰਮ ਰਾਜਾ ਵੀ ਹੈ ਨਾ, ਮਹਾਰਾਜ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਧਰਮ ਰਾਜਾ ਵੀ ਉਹਦੇ ਦਰਬਾਰ ਦਾ ਨੌਕਰ ਹੈ। ਧਰਮ ਰਾਜਾ ਉਹਦੇ ਦਰਬਾਰ ਦਾ, ਪਰਮਾਤਮਾ ਦੇ ਹੁਕਮ ਦਾ ਉਹ ਨੌਕਰ ਹੈ, ਉਹਦਾ ਗੁਲਾਮ ਹੈ ਧਰਮ ਰਾਜ। ਮਹਾਰਾਜ ਜੀ ਕਹਿੰਦੇ ਉਹ ਵੀ ਪਰਮਾਤਮਾ ਦੇ, ਸਤਿਗੁਰੂ ਦੇ, ਪਰਮੇਸ਼ਰ ਦੇ ਹੁਕਮ ਦੇ ਵਿੱਚ ਸਾਰੀ ਕਾਰ ਕਰਦਾ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਸੂਰਜ ਕਿੰਨੇ ਹਨ, ਚੰਦਰਮਾ ਕਿੰਨੇ ਹਨ, ਮਹਾਰਾਜ ਜੀ ਕਹਿੰਦੇ ਉਹ ਵੀ ਉਹਦੇ ਹੁਕਮ ਦੇ ਵਿੱਚ ਹਨ। ਸੂਰਜ ਚੰਦਰਮਾ ਵੀ ਉਹ ਪਰਮਾਤਮਾ ਦੇ, ਹਰੀ ਦੇ, ਅਕਾਲ ਪੁਰਖ ਦੇ ਹੁਕਮ ਵਿੱਚ ਚੱਲ ਰਹੇ ਹਨ। ਕੋ ਕਰੋੜੀ ਚਲਤ ਨਾ ਅੰਤ। ਇਹ ਮਹਾਰਾਜ ਜੀ ਕਹਿੰਦੇ ਖੜਦੇ ਨਹੀਂ ਹਨ, ਕਹਿੰਦੇ ਕਰੋੜਾਂ ਹੀ ਯੋਜਨ ਚੱਲ ਚੁੱਕੇ ਹਨ। ਜੇ ਖੜ ਜਾਣ ਤੇ ਧਰਤੀ ਸ੍ਰਿਸ਼ਟੀ ਖੜ ਜਾਵੇ, ਸੂਰਜ ਖੜ ਜਾਵੇ ਤਾਂ ਧਰਤੀ ਤਹਿਸ ਨਹਿਸ ਹੋ ਜਾਵੇ, ਚੰਦਰਮਾ ਖੜ ਜਾਵੇ ਧਰਤੀ ਖੜ ਜਾਵੇ, ਸਮਾਂ ਖੜ ਜਾਵੇ, ਰਫਤਾਰ ਖੜ ਜਾਵੇ ਦੁਨੀਆ ਦੀ। ਤੇ ਦੇਖੋ ਸਾਹ ਨਹੀਂ ਲੈਂਦੇ।
ਆਪਾਂ ਚਾਰ ਕਦਮ ਚੱਲੀਏ, ਘੰਟਾ ਚੱਲ ਲਈਏ ਤੇ ਆਪਾਂ ਉੱਥੇ ਹੀ ਬਹਿ ਜਾਂਗੇ ਥੱਕ ਟੁੱਟ ਕੇ। ਪਰ ਦੇਖੋ ਉਹਦੇ ਹੁਕਮ ਦੇ ਵਿੱਚ ਸੂਰਜ ਚੱਲ ਰਿਹਾ ਜਦੋਂ ਦਾ ਪੈਦਾ ਹੋਇਆ, ਚੰਦਰਮਾ ਚੱਲ ਰਿਹਾ ਜਦੋਂ ਦਾ ਪੈਦਾ ਕੀਤਾ ਪਰਮੇਸ਼ਰ ਨੇ, ਕਦੀ ਰੁਕਿਆ ਹੀ ਨਹੀਂ। ਜੇ ਰੁਕ ਜਾਣਗੇ ਤਾਂ ਖਤਮ ਸ੍ਰਿਸ਼ਟੀ। ਉਹਦੇ ਹੁਕਮ ਦੇ ਵਿੱਚ ਹੀ ਹੈ ਨਾ ਸੂਰਜ ਤੇ ਚੰਦਰਮਾ। ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਹੈ ਤਾਂ ਮਹਾਰਾਜ ਨੇ ਕਹਿੰਦੇ ਕੋ ਕਰੋੜੀ ਚਲਤ ਨਾ ਅੰਤ, ਅੰਤ ਨਹੀਂ ਪਾਇਆ ਜਾ ਸਕਦਾ। ਕਿੰਨਾ ਕੁ ਚੱਲ ਚੁੱਕੇ ਹਨ ਤੇ ਕਿੰਨਾ ਕੁ ਅਜੇ ਚੱਲਣਾ ਹੈ। ਭੈ ਵਿੱਚ ਸਿੱਧ ਬੁੱਧ ਸਰਨਾਥ, ਤੇ ਜੇ ਸਿੱਧ ਬੁੱਧ ਹਨ ਮਹਾਰਾਜ ਜੀ ਕਹਿੰਦੇ ਸਰਨਾਥ, ਸਿੱਧੀਆਂ ਪ੍ਰਾਪਤ ਕਰਨ ਵਾਲੇ ਸਿੱਧ, ਅੱਠ ਸਿੱਧੀਆਂ ਜਿਨ੍ਹਾਂ ਕੋਲ ਹੁੰਦੀਆਂ ਨੇ ਉਹਨਾਂ ਨੂੰ ਸਿੱਧਨਾਥ ਕਹਿੰਦੇ ਹਨ। ਅੱਠ ਸ਼ਕਤੀਆਂ ਵਾਲੇ ਸਿੱਧਨਾਥ ਮੰਨੇ ਗਏ ਹਨ। ਸਿੱਧ ਜਿਨ੍ਹਾਂ ਨੇ ਸਿੱਧੀਆਂ ਧਾਰਨ ਕਰਕੇ ਉਹਨੂੰ ਪ੍ਰਸਿੱਧੀਆਂ ਨੂੰ ਪ੍ਰਾਪਤ ਕੀਤਾ, ਉਹ ਵੀ ਉਹਦੇ ਹੁਕਮ ਵਿੱਚ ਹੀ ਹਨ। ਉਹਦੇ ਹੁਕਮ ਤੋਂ ਵੀ ਬਿਨਾਂ ਉਹ ਵੀ ਨਹੀਂ ਚੱਲ ਸਕਦੇ। ਜੇ ਦੁਨੀਆ ਦੇ ਲੋਕ ਉਹਨਾਂ ਨੂੰ ਮੰਨਦੇ ਆ ਨਾ, ਜਿਹੜੇ ਕਹਿੰਦੇ ਸਿੱਧਨਾਥ ਦੀ ਕੋਈ ਪੂਜਾ ਕਰਦਾ, ਕੋਈ ਕਿਸੇ ਦੀ ਪੂਜਾ ਕਰਦਾ, ਪਰ ਪਿਆਰੇ ਉਹਨਾਂ ਤੇ ਵੀ ਹੱਥ ਉਹ ਮਾਲਕ ਦਾ, ਪ੍ਰਭੂ ਦਾ। ਭੈ ਵਿੱਚ ਸਿੱਧ ਬੁੱਧ, ਬੁੱਧ ਵੀ ਹੋਏ, ਸਿੱਧ ਵੀ ਹੋਏ, ਨਾਥ ਵੀ ਹੋਏ। ਮਹਾਰਾਜ ਜੀ ਕਹਿੰਦੇ ਸਾਰੀ ਉਹਦੇ ਹੁਕਮ ਦੇ ਵਿੱਚ ਬੱਧੇ ਹੋਏ ਹਨ। ਭੈ ਵਿੱਚ ਅਡਾਣੇ ਆਕਾਸ, ਇਹ ਮਹਾਰਾਜ ਜੀ ਕਹਿੰਦੇ ਆਕਾਸ਼, ਭੈ ਵਿੱਚ ਮਹਾਰਾਜ ਜੀ ਕਹਿੰਦੇ ਆਡਾਣੇ ਆਕਾਸ਼। ਮਹਾਰਾਜ ਜੀ ਕਹਿੰਦੇ ਆਕਾਸ਼ ਵੀ ਉਹਦੇ ਭੈ ਦੇ ਵਿੱਚ ਹੈ। ਭੈ ਵਿੱਚ ਜੋਧ ਮਹਾਬਲ ਸੂਰ, ਜੋਧੇ ਮਹਾਬਲੀ ਬਲ ਸੂਰਮੇ, ਉਹ ਵੀ ਉਹਦੇ ਭੈ ਵਿੱਚ ਹਨ। ਵੱਡੇ ਵੱਡੇ ਯੋਧੇ ਹੋਏ ਦੁਨੀਆ ਦੇ ਉੱਤੇ, ਯੋਧੇ ਹੋਏ ਵੱਡੇ ਵੱਡੇ ਮਹਾਬਲੀ ਹੋਏ, ਸੂਰਮੇ ਹੋਏ, ਸੂਰਵੀਰ, ਤੇ ਉਹ ਵੀ ਉਹਦੇ ਹੁਕਮ ਦੇ ਵਿੱਚ ਹੀ ਹਨ। ਜੇ ਮਹਾਂਬਲੀਆਂ ਨੂੰ ਕੋਈ ਯੋਧਾ ਹੈ, ਉਹਦੇ ਹੁਕਮ ਤੋਂ ਬਿਨਾਂ ਲੜ ਨਹੀਂ ਸਕਦਾ। ਮਹਾਂਬਲੀ ਆਪਣਾ ਬਲ ਨਹੀਂ ਦਿਖਾ ਸਕਦਾ, ਸੂਰਬੀਰ ਆਪਣੀ ਸੂਰਮਤਾਈ ਨੂੰ ਪ੍ਰਗਟ ਨਹੀਂ ਕਰ ਸਕਦਾ। ਕਿਉਂ? ਉਹਦੇ ਹੁਕਮ ਦੇ ਵਿੱਚ ਸਭ ਕੁਝ ਹੁੰਦਾ ਹੈ। ਜੋ ਆਪਣੀ ਬਲ ਦਿਖਾਉਂਦੇ ਹਨ, ਆਪਣਾ ਜ਼ੋਰ ਸਿਖਾਉਂਦੇ ਹਨ, ਮਹਾਰਾਜ ਜੀ ਕਹਿੰਦੇ ਉਹ ਵੀ ਉਹਦਾ ਹੁਕਮ ਹੈ। ਭੈ ਵਿੱਚ ਆਵੈ ਜਾਵੈ ਸੂਰ, ਕੋਈ ਆ ਰਿਹਾ ਕੋਈ ਜਾ ਰਿਹਾ, ਮਹਾਰਾਜ ਜੀ ਕਹਿੰਦੇ ਵੀ ਉਹਦੇ ਹੁਕਮ ਦੇ ਵਿੱਚ ਹੈ। ਸਗਲਿਆ ਭਉ ਲਿਖਿਆ ਸਿਰ ਲੇਖ, ਇਹ ਮਹਾਰਾਜ ਜੀ ਕਹਿੰਦੇ ਸਾਰਿਆਂ ਦੇ, ਮਹਾਰਾਜ ਜੀ ਕਹਿੰਦੇ ਸਗਲਿਆ ਭਉ ਲਿਖਿਆ ਸਿਰ ਲੇਖ, ਇਹ ਮੱਥੇ ਦੇ ਮਹਾਰਾਜ ਜੀ ਕਹਿੰਦੇ ਲੇਖ ਹਨ ਜੋ ਲਿਖੇ ਜਾਂਦੇ ਨੇ, ਉਹਦੇ ਮੁਤਾਬਕ ਹੀ ਸਭ ਕੁਝ ਹੁੰਦਾ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਇਹ ਮਹਾਰਾਜ ਜੀ ਕਹਿੰਦੇ ਉਹ ਇੱਕੋ ਹੀ ਹੈ ਮਾਲਕ, ਦੁਨੀਆ ਦੇ ਹੋਰ ਕੋਈ ਨਹੀਂ ਹੈ ਉਹਦੇ ਵਰਗਾ। ਨਾਨਕ ਨਿਰਭਉ, ਨਿਰਭਉ ਦਾ ਅਰਥ ਬਣਦਾ ਭਉ ਤੋਂ ਰਹਿਤ, ਨਿਰ ਜਿਹਦੇ ਵਿੱਚ ਭਉ ਨਹੀਂ ਹੈ। ਮਹਾਰਾਜ ਜੀ ਕਹਿੰਦੇ ਨਿਰਭਉ ਤੋਂ ਭਾਵ ਭੈ ਤੋਂ ਰਹਿਤ ਹੈ ਉਹ ਮਾਲਕ।
ਨਿਰਭਉ ਉਹ ਅਕਾਲ ਪੁਰਖ ਹੈ ਜਿਹਨੂੰ ਕਿਸੇ ਦਾ ਭੈ ਨਹੀਂ ਆ। ਨਿਰੰ ਨਿਰੰਕਾਰ ਜਿਹੜਾ ਜਿਹਦਾ ਕੋਈ ਕਾਰ ਨਹੀਂ, ਮਿੰਤੀ ਨਹੀਂ। ਨਿਰੰਕਾਰ ਉਹਨੂੰ ਕਹਿੰਦੇ ਹਨ ਜਿਹਦਾ ਕੋਈ ਕਾਰ ਨਾ ਹੋਵੇ, ਕਾਰ ਮਿੰਤੀ ਨਹੀਂ ਹੈ ਉਹਦੀ ਮਾਲਕ ਦੀ। ਉਹ ਨਿਰਭਉ ਹੈ, ਨਿਰੰਕਾਰ ਵੀ ਹੈ, ਕਾਰ ਤੋਂ ਪਰੇ ਹੈ। ਸੱਚ ਏਕ, ਇੱਕੋ ਹੀ ਹੈ ਸੱਚਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਅਕਾਲ ਪੁਰਖ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਮਹਾਰਾਜ ਨੇ ਇੱਕੋ ਤੋਂ ਬਾਣੀ ਆਰੰਭ ਕਰਤੀ। ਐਕੇ ਦਾ ਮਤਲਬ ਇਹੀ ਹੈ ਕਿ ਉਹ ਇੱਕੋ ਹੀ ਹੈ ਸ੍ਰਿਸ਼ਟੀ ਦਾ ਮਾਲਕ, ਇੱਕੋ ਹੀ ਹੈ ਸਾਰਾ ਜਿਹੜਾ ਸਾਰੀ ਦੁਨੀਆ ਨੂੰ, ਸਾਰੀਆਂ ਚੀਜ਼ਾਂ ਨੂੰ ਚਲਾਉਣ ਵਾਲਾ, ਬ੍ਰਹਮੰਡਾ ਖੰਡਾਂ ਨੂੰ, ਸੂਰਜ, ਆਕਾਸ਼, ਪਤਾਲ, ਚੰਦਰਮਾ। ਤੇ ਮਹਾਰਾਜ ਨੇ ਸਾਰੇ ਗਿਣਤੇ ਗੁਰੂ ਨਾਨਕ ਪਾਤਸ਼ਾਹ ਨੇ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਮਹਾਰਾਜ ਜੀ ਨੇ ਜਵਾਬ ਦਿੱਤਾ, ਕਹਿੰਦੇ ਇੱਕੋ ਹੀ ਹੈ ਨਿਰੰਕਾਰ ਜਿਹੜਾ ਜਿਹਨੂੰ ਕਿਸੇ ਦਾ ਭੈ ਨਹੀਂ, ਨਹੀਂ ਤਾਂ ਪਿੱਛੇ ਗਿਣਿਆ ਮਹਾਰਾਜ ਜੀ ਕਹਿੰਦੇ ਸਾਰੇ ਭੈ ਚ ਹਨ। ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੇ ਲਖ ਦਰਿਆਓ, ਭੈ ਵਿੱਚ ਇੰਦ ਫਿਰੇ ਸਿਰ ਭਾਰ। ਗਿਣਤੇ ਨਾ ਮਹਾਰਾਜ ਨੇ। ਤੇ ਅਖੀਰ ਤੇ ਆਣ ਕੇ ਕਹਿਤਾ, ਕਹਿੰਦੇ ਨਿਰਭਉ ਨਿਰੰਕਾਰ ਸੱਚ ਏਕ। ਇੱਕੋ ਹੀ ਹੈ ਜਿਹੜਾ ਨਿਰਭਉ ਹੈ, ਨਿਰਵੈਰ ਹੈ। ਮਹਾਰਾਜ ਜੀ ਕਹਿੰਦੇ ਉਹ ਉਹਦਾ ਆਕਾਰ ਨਹੀਂ, ਕੋਈ ਮਿੰਤੀ ਨਹੀਂ, ਉਹ ਪਰਮਾਤਮਾ ਹੈ ਜਿਹਨੂੰ ਕਿਦਾ ਭਉ ਨਹੀਂ ਹੈ। ਅਗਲਾ ਪਦ ਸ਼ਬਦ ਦਾ ਆਰੰਭ ਹੁੰਦਾ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ, ਮਹੱਲਾ ਪਹਿਲਾ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਇਹ ਅਗਲਾ ਬੰਦ ਇਸੇ ਸ਼ਲੋਕ ਦਾ ਆਰੰਭ ਹੁੰਦਾ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਨਾਨਕ, ਉਹੀ ਪੰਕਤੀ ਫਿਰ ਦੇਖੋ, ਨਾਨਕ ਨਿਰਭਉ ਨਿਰੰਕਾਰ। ਮਹਾਰਾਜ ਜੀ ਕਹਿੰਦੇ ਉਹ ਨਿਰਭਉ ਹੈ, ਨਿਰੰਕਾਰ ਹੈ, ਹੋਰ ਕੇਤੇ ਰਾਮ ਰਵਾਲ। ਉਹਦੇ ਵਰਗਾ ਕੋਈ ਦੂਜਾ ਨਹੀਂ ਹੋ ਸਕਦਾ ਸ੍ਰਿਸ਼ਟੀ ਤੇ, ਨਿਰੰਕਾਰ ਵਰਗਾ ਕੋਈ ਦੂਜਾ ਨਹੀਂ ਹੋ ਸਕਦਾ, ਇੱਕੋ ਹੀ ਹੈ। ਪਰ ਮਹਾਰਾਜ ਜੀ ਕਹਿੰਦੇ ਹੋਰ ਕੇਤੇ ਰਾਮ ਰਵਾਲ। ਮਹਾਰਾਜ ਜੀ ਕਹਿੰਦੇ ਰਾਮ ਚੰਦਰ ਕਈ ਹੋਏ, ਰਾਮ ਕਈ ਹੋਏ, ਕੇਤੇ ਰਾਮ ਰਵਾਲ। ਉਹਦੇ ਵਿੱਚੋਂ ਪੈਦਾ ਹੋਣ ਵਾਲੇ ਕਈ ਹੋ ਸਕਦੇ ਹਨ, ਕਈ ਅਵਤਾਰ ਲੈ ਸਕਦੇ ਹਨ। ਪਰ ਮਹਾਰਾਜ ਜੀ ਕਹਿੰਦੇ ਉਹ ਰਾਮ ਅਵਤਾਰ ਲੈ ਸਕਦੇ ਹਨ, ਅਨੇਕਾਂ ਹੋਏ। ਮਹਾਰਾਜ ਜੀ ਕਹਿੰਦੇ ਪਰ ਨਿਰੰਕਾਰ ਜਿਹੜਾ ਉਹ ਇੱਕ ਹੀ ਹੈ। ਕੇਤੀਆਂ ਕੰਨ ਕਹਾਣੀਆਂ ਕੇਤੇ ਵੇਦ ਵਿਚਾਰ। ਦੇਖੋ ਮਹਾਰਾਜ ਜੀ ਕਹਿੰਦੇ ਕਾਹਨ ਦੀਆਂ, ਜਿਹਨੂੰ ਕਹਿੰਦੇ ਹਨ ਕ੍ਰਿਸ਼ਨ ਦੇਵ, ਕ੍ਰਿਸ਼ਨ ਭਗਵਾਨ, ਕੇਤੀਆਂ ਕਾਨ ਕਹਾਣੀਆਂ, ਕਾਹਨ ਕ੍ਰਿਸ਼ਨ ਨੂੰ ਕਹਿੰਦੇ ਹਨ ਭਗਵਾਨ ਨੂੰ। ਮਹਾਰਾਜ ਜੀ ਕਹਿੰਦੇ ਕ੍ਰਿਸ਼ਨ ਭਗਵਾਨ ਦੀਆਂ ਅਨੇਕਾਂ ਕਥਾ ਗਾਥਾ ਸੁਣੀਆਂ ਹੋਣਗੀਆਂ, ਆਪਾਂ ਨੇ ਸੁਣੀਆਂ ਹਨ। ਮਹਾਰਾਜ ਦੇ ਵਿੱਚ ਵੀ ਬਚਨ ਆਉਂਦੇ ਹਨ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਉਧਰ ਕੰਸ ਨੂੰ ਮਾਰਤਾ ਕ੍ਰਿਸ਼ਨ ਨੇ।
ਕ੍ਰਿਸ਼ਨ ਭਗਵਾਨ ਨੇ ਕੰਸ ਨੂੰ ਮਾਰਿਆ, ਮਾਮਾ ਸੀ ਭਾਵੇਂ, ਪਰ ਮਾਮਾ ਹੀ ਅਤਿਆਚਾਰੀ ਹੋ ਗਿਆ, ਆਪਣੇ ਪਿਤਾ ਨੂੰ ਪਹਿਲੋਂ ਕੈਦ ਕੀਤਾ। ਕੰਸ ਸੀ ਜਿਹੜਾ, ਉਹਨੇ ਆਪਣੇ ਪਿਤਾ ਤੋਂ ਵੀ ਰਾਜ ਖੋਹ ਲਿਆ ਸੀ। ਕੰਸ ਨੇ ਪਿਤਾ ਮਾਤਾ ਨੂੰ ਵੀ ਬੰਦੀ ਬਣਾ ਲਿਆ, ਆਪਣੇ ਕੈਦਖਾਨੇ 'ਚ ਬੰਦ ਕਰਕੇ ਰਾਜ ਭਾਗ ਖੋਹਿਆ ਸੀ। ਐਵੇਂ ਨਹੀਂ ਸੀ ਮਿਲਿਆ ਉਹਨੂੰ ਰਾਜ ਭਾਗ, ਕੰਸ ਨੇ ਖੋਹ ਲਿਆ। ਮਾਂ ਪਿਓ ਤੇ ਵੀ ਦੇਖੋ ਉਹਦਾ ਤਰਸ ਨਹੀਂ ਕੀਤਾ, ਜਿਹਨੇ ਜੰਮਿਆ ਮਾਂ ਪਿਓ ਨੇ ਉਹਦੇ ਉਹਨਾਂ ਤੋਂ ਹੀ ਰਾਜ ਖੋਹ ਲਿਆ, ਉਹਨਾਂ ਨੂੰ ਕੈਦੀ ਬਣਾ ਕੇ ਰੱਖਿਆ। ਤੇ ਉਹ ਫਿਰ ਦੂਜਿਆਂ ਦਾ ਕਿੱਥੋਂ ਭਲਾ ਸੋਚੇਗਾ, ਜਿਹੜਾ ਮਾਂ ਪਿਓ ਨੂੰ ਨਹੀਂ ਬਖਸ਼ ਰਿਹਾ ਤੇ ਫਿਰ ਉਹ ਆਪਣੇ ਭੈਣ ਦੇ ਬੱਚੇ ਨੂੰ ਕਿੱਥੋਂ ਬਖਸ਼ੇਗਾ। ਉਹ ਫਿਰ ਸਾਧ ਸੰਗਤ ਜੀ ਜਦੋਂ ਪਤਾ ਲੱਗਾ ਕਿ ਇਹ ਮੇਰਾ ਕਾਲ ਹੈ, ਕ੍ਰਿਸ਼ਨ ਭਗਵਾਨ ਕਾਲ ਬਣੇਗਾ, ਤੇ ਉਹਨੇ ਮਾਰਨੇ ਸ਼ੁਰੂ ਕਰਤੇ ਬੱਚੇ, ਉਹਨਾਂ ਨੂੰ ਵੀ ਕੈਦ ਕਰ ਲਿਆ। ਤੇ ਸਾਧ ਸੰਗਤ ਜਿਹੜਾ ਬੱਚਾ ਆਇਆ ਉਹਨੂੰ ਮਾਰਤਾ ਉਹਨੇ, ਜਿਹਨੇ ਜਨਮ ਲਿਆ ਬੱਚੇ ਨੇ ਬੱਚੇ ਮਾਰਨੇ ਸ਼ੁਰੂ ਕਰਤੇ। ਦੇਖੋ ਭਗਵਾਨ ਦੀ ਲੀਲਾ, ਕ੍ਰਿਸ਼ਨ ਭਗਵਾਨ ਜੀ ਬਚੇ ਤੇ ਉਹਨਾਂ ਹੱਥੀਂ ਉਹਦਾ ਵਧ ਹੋਇਆ। ਕੰਸ ਦਾ ਵਧ ਕੀਤਾ ਆਪਣੇ ਮਾਮੇ ਦਾ, ਉਹਦਾ ਪਾਪ ਦਾ ਵਧ ਕਰਕੇ। ਤੇ ਸਾਧ ਸੰਗਤ ਜੀ ਉਹ ਉੱਥੇ ਧਰਮ ਦੀ ਜਿੱਤ ਹੁੰਦੀ ਹੈ, ਪਾਪ ਦਾ ਵਧ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਕ੍ਰਿਸ਼ਨ ਕੇਤੀਆਂ ਕਰਨ ਕੰਨ ਕਹਾਣੀਆਂ, ਕਾਨ ਤੋਂ ਭਾਵ ਕ੍ਰਿਸ਼ਨ। ਮਹਾਰਾਜ ਜੀ ਕਹਿੰਦੇ ਉਹਨਾਂ ਦੀਆਂ ਵੀ ਕਈ ਗਾਥਾ ਵੇਦਾਂ 'ਚ ਬਣੀਆਂ ਹਨ, ਸੁਣੀਆਂ ਹੋਣੀਆਂ। ਕੇਤੇ ਵੇਦ ਵਿਚਾਰ, ਵੇਦ ਦੀ ਵਿਚਾਰ ਜੇ ਕਰੀਏ, ਕੇਤੇ ਨੱਚੇ ਮੰਗਤੇ ਗਿੜਮੁੜ ਪੂਰੇ ਤਾਲ। ਤੇ ਮਹਾਰਾਜ ਜੀ ਕਹਿੰਦੇ ਇੱਥੇ ਕਈ ਤਮਾਸ਼ੇ ਹੁੰਦੇ ਹਨ ਸੰਸਾਰ ਵਿੱਚ, ਕੇਤੇ ਨੱਚੇ ਅਨੇਕਾਂ ਹੀ ਮੰਗਤੇ ਬਣੇ ਫਿਰਦੇ ਹਨ। ਦੇਖਦੇ ਆ ਨਾ ਬਾਜ਼ਾਰਾਂ ਵਿੱਚ ਨੱਚਦੇ ਫਿਰਦੇ ਹਨ, ਜਾਂ ਰਾਸ ਲੀਲਾ ਹੁੰਦੀ ਹੈ, ਰਾਮ ਲੀਲਾ 'ਚ ਵੀ ਉਹ ਭੇਸ਼ ਕਰਦੇ ਹਨ। ਰਾ ਰਾਮਲੀਲਾ ਹੁੰਦੀ ਹੈ ਨਾ ਜਦੋਂ, ਉਸ ਵੇਲੇ ਉਹ ਕਈ ਮਨੁੱਖ ਉਹ ਭੇਸ ਧਾਰਨ ਕਰਕੇ ਨਾਟਕ ਕਰਦੇ ਹਨ, ਉਵੇਂ ਦਾ ਬਣ ਕੇ ਉਵੇਂ ਦੇ ਉਸ ਦੇ ਵਿੱਚ ਉਹ ਸੀਨ ਦਿਖਾਏ ਜਾਂਦੇ ਹਨ। ਤੇ ਉਹ ਇੱਕ ਪੈਸੇ ਪਿੱਛੇ ਕਰਦੇ ਹਨ ਕਿ ਪੈਸਾ ਮਿਲੇ ਸਾਨੂੰ, ਤੇ ਉਹ ਪ੍ਰਗਟ ਕਰਦੇ ਹਨ ਸਾਹਮਣੇ ਸੀਨ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਰਾਸ ਲੀਲਾ ਵਾਲੇ ਹੁੰਦੇ ਹਨ ਮੰਗਤੇ, ਉਹ ਬਾਜ਼ਾਰਾਂ ਦੇ ਵਿੱਚ ਰਾਸ ਲੀਲਾ ਦਿਖਾ ਕੇ ਲੋਕਾਂ ਤੋਂ ਮੰਗਦੇ ਹਨ। ਦੇਖਦੇ ਹਾਂ ਮੰਗਦੇ ਹਾਂ, ਕੇਤੇ ਨੱਚੇ ਮੰਗਤੇ ਗਿੜਮੁੜ ਪੂਰੇ ਤਾਲ। ਕੋਈ ਤਾਲ ਵਜਾ ਕੇ ਕਿਸ ਤਰ੍ਹਾਂ ਡਫਲੀ ਦੇ ਨਾਲ ਤਾਲ ਵਜਾ ਕੇ ਮੰਗਦਾ, ਕੋਈ ਕਿਸੇ ਚੀਜ਼ ਨਾਲ ਤਾਲ ਵਜਾ ਕੇ ਮੰਗਦਾ। ਤੇ ਮਹਾਰਾਜ ਜੀ ਕਹਿੰਦੇ ਦੁਨੀਆ ਤੇ ਐਸੇ ਹਨ ਬਾਜ਼ਾਰੀ ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ। ਤੇ ਬਾਜ਼ਾਰਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਇਹ ਤੁਰੇ ਫਿਰਦੇ ਹਨ ਲੋਕ, ਗਾਵੇ ਰਾਜੇ ਰਾਣੀਆਂ ਬੋਲੇ ਆਲ ਪਤਾਲ।
ਕਈ ਰਾਜੇ ਤੇ ਰਾਣੀਆਂ ਦੇ ਭੇਖ ਕਰਦੇ ਹਨ। ਦੇਖਦੇ ਹਨ ਨਾਟਕਾਂ ਦੇ ਵਿੱਚ ਰਾਜਿਆਂ ਦੇ ਮੁਕਟ ਪਾ ਕੇ ਉਸੇ ਤਰ੍ਹਾਂ ਦਾ ਭੇਸ਼ ਧਾਰਨ ਕਰਕੇ ਉਸੇ ਤਰ੍ਹਾਂ ਹੀ ਨਾਟਕ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਬੋਲ ਬੋਲਦੇ ਹਨ, ਗਾਵੇ ਰਾਜੇ ਰਾਣੀਆਂ ਬੋਲੇ ਆਲ ਪਤਾਲ ਬੋਲ ਪਸ਼ੂ। ਮਹਾਰਾਜ ਜੀ ਕਹਿੰਦੇ ਬੋਲ ਬੋਲਦੇ ਹਨ ਜੀਭਾਂ ਤੋਂ, ਮੁਖ ਤੋਂ ਬੋਲ ਬੋਲ ਕੇ ਲੋਕਾਂ ਨੂੰ ਪ੍ਰਸੰਨ ਕਰਕੇ ਉਹ ਵੀ ਧਨ ਠੱਗਦੇ ਹਨ। ਲੈਣ ਵਾਸਤੇ, ਪੇਟ ਭਰਨ ਵਾਸਤੇ ਕਰਦੇ ਹਨ, ਪਰ ਮਹਾਰਾਜ ਜੀ ਕਹਿੰਦੇ ਅੰਦਰੋਂ ਉਹਨਾਂ ਦੇ ਭਗਤੀ ਨਹੀਂ ਹੈ ਕਿ ਉਹ ਉਸੇ ਤਰ੍ਹਾਂ ਦੇ ਹਨ ਜਾਂ ਉਹਨਾਂ ਦੀ ਭਗਤੀ ਆ, ਉਹਨਾਂ ਦੇ ਹਿਰਦੇ ਦੇ ਵਿੱਚ ਪ੍ਰੇਮ ਹੈ, ਉਹ ਠੱਗਣ ਵਾਸਤੇ ਹੁੰਦਾ ਸਾਰਾ ਕੁਝ। ਮਾਰ ਉਹ ਕਰਮ ਕਾਂਡ ਕਪਟ ਕਰਦੇ ਹਨ ਲੋਕਾਂ ਦੇ ਨਾਲ, ਛਲ ਕਪਟ ਕਰਕੇ ਉਸੇ ਤਰ੍ਹਾਂ ਦੇ ਭੇਖ ਬਣਾ ਕੇ ਸਾਨੂੰ ਉਸ ਪ੍ਰਭਾਵ ਵਿੱਚ ਫਸਾਉਂਦੇ ਹਨ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਲੱਖਾਂ ਹੀ ਟਕਿਆਂ ਦੇ ਮੁੰਦੜੇ ਉਹਨਾਂ ਨੇ ਕੰਨਾਂ 'ਚ ਪਾਏ ਹੁੰਦੇ ਹਨ, ਲੱਖ ਟਕਿਆਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੇ ਹਨ। ਜਿਤ ਤਨ ਪਾਈਏ ਨਾਨਕਾ ਸੇ ਤਨ ਹੋਵੈ ਛਾਰ। ਜਿਹੜੇ ਤਨ ਤੇ ਮਹਾਰਾਜ ਜੀ ਕਹਿੰਦੇ ਉਹ ਹਾਰ ਪਹਿਨਦੇ ਹਨ, ਕੰਨਾਂ 'ਚ ਮੁੰਦਰੇ ਪਹਿਨਦੇ ਹਨ ਲੱਖਾਂ ਦੇ, ਮਹਾਰਾਜ ਜੀ ਕਹਿੰਦੇ ਉਹ ਤਨ ਨੇ ਸਵਾਹ ਬਣ ਜਾਣਾ। ਜਿਤ ਤਨ ਪਾਈਏ ਨਾਨਕਾ ਸੇ ਧਨ ਹੋਵੈ ਛਾਰ। ਮਹਾਰਾਜ ਜੀ ਕਹਿੰਦੇ ਉਹ ਭਾਈ ਤਨ ਨੇ ਰਹਿਣਾ ਥੋੜ੍ਹਾ, ਜਿੰਨੇ ਮਰਜ਼ਾ ਸੋਹਣੀ ਬਣਾਈ ਜਾਈਏ, ਭੀਖ ਕਰੀ ਜਾਈਏ, ਮੁੰਦਰੇ ਪਹਿਨੀ ਜਾਈਏ ਕੰਨਾਂ ਦੇ ਵਿੱਚ ਤੇ ਗਲ ਦੇ ਵਿੱਚ ਹਾਰ ਸ਼ਿੰਗਾਰ ਕਰੀਏ, ਮਹਾਰਾਜ ਜੀ ਕਹਿੰਦੇ ਫਿਰ ਥੋ- ਫਿਰ ਕਿਤੇ ਰਹਿ ਜਾਣਾ ਸੰਸਾਰ ਤੇ? ਨਹੀਂ ਰਹਿ ਸਕਦੇ। ਜਿਤ ਤਨ ਪਾਈਏ ਨਾਨਕਾ ਸੇ ਤਨ ਹੋਵੈ ਛਾਰ। ਮਹਾਰਾਜ ਜੀ ਕਹਿੰਦੇ ਇੱਕ ਦਿਨ ਉਹੀ ਤਨ ਨੇ ਛਾਰ ਹੋ ਜਾਣਾ। ਗਿਆਨ ਨਾ ਗੱਲੀ ਢੂੰਢੀਐ ਕਥਨਾ ਕਰੜਾ ਸਾਰ। ਮਹਾਰਾਜ ਜੀ ਕਹਿੰਦੇ ਗੱਲਾਂ ਦੇ ਵਿੱਚ ਪਿਆਰਿਓ ਗਿਆਨ ਨਹੀਂ ਲੱਭਦਾ। ਜੇ ਗੱਲੀ ਬਾਤੀ ਐਵੇਂ ਹਾ ਹਾ ਕਰੀ ਜਾਈਏ, ਐਵੇਂ ਹਉਮੈ ਦੇ ਵਿੱਚ ਬੋਲ ਬੋਲੀ ਜਾਈਏ, ਐਵੇਂ ਭੇਖ ਧਾਰਨ ਕਰਕੇ ਗੱਲੀ ਬਾਤੀ ਲੋਕਾਂ ਨੂੰ ਠੱਗੀ ਜਾਈਏ। ਮਹਾਰਾਜ ਜੀ ਕਹਿੰਦੇ ਗੱਲਾਂ ਬਾਤਾਂ ਵਿੱਚ ਗਿਆਨ ਨਹੀਂ ਹੈ। ਗਿਆਨ ਨਾ ਗੱਲੀ ਢੂੰਡੀਏ ਕਥਨਾ ਕਰੜਾ ਸਾਰ। ਇਹ ਮਹਾਰਾਜ ਜੀ ਕਹਿੰਦੇ ਕਰੜੀ ਮਿਹਨਤ ਕਰਨੀ ਪੈਂਦੀ ਹੈ, ਫਿਰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਕਰਮ ਮਿਲੇ ਤਾਂ ਪਾਈਏ ਹੋਰ ਹਿਕਮਤ ਹੁਕਮ ਖਵਾਰ। ਇਹ ਮਹਾਰਾਜ ਜੀ ਕਹਿੰਦੇ ਕਰਮਾਂ ਤੋਂ ਬਿਨਾਂ ਕੁਝ ਨਹੀਂ ਮੈਂ, ਕਰਮ ਮਿਲੇ ਤਾਂ ਪਾਈਐ, ਨਹੀਂ ਤਾਂ ਮਹਾਰਾਜ ਜੀ ਕਹਿੰਦੇ ਹੋਰ ਹਿਕਮਤ ਹੁਕਮ ਖਵਾਰ। ਮਹਾਰਾਜ ਜੀ ਕਹਿੰਦੇ ਨਹੀਂ ਤੇ ਖਵਾਰ ਹੋਣਾ ਪੈਂਦਾ ਜ਼ਿੰਦਗੀ ਵਿੱਚ, ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹਦੇ ਕਰਮਾਂ ਤੋਂ ਬਿਨਾਂ ਕੁਝ ਵੀ ਨਹੀਂ ਹੈ। ਪੌੜੀ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਪੌੜੀ ਆਰੰਭ ਕਰਦੇ ਹਨ ਮਹਾਰਾਜ, ਕਹਿੰਦੇ ਜੇ ਉਹਦੀ ਨਜ਼ਰ ਹੋਵੇ ਤਾਂ ਹੀ ਹੈ। ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਅੱਗੇ ਬਚਨ ਉਹਨੇ ਆਸਾ ਦੀ ਵਾਰ 'ਚ ਹੀ।
ਤੇ ਉਹ ਮਹਾਰਾਜ ਜੀ ਦੀ ਨਜ਼ਰ ਹੀ ਹੈ ਨਾ, ਜੋ ਨਜ਼ਰ ਕਰਦੇ ਸੁਲਤਾਨ ਬਣਾ ਦਿੰਦਾ, ਤੇ ਨਜ਼ਰ ਕਰਦੇ ਪੁੱਠੀ ਨਜ਼ਰ ਕਰਦੇ ਤੇ ਸੁਲਤਾਨ ਨੂੰ ਵੀ, ਰਾਜੇ ਨੂੰ ਵੀ ਇੱਕ ਘਾਈਆ ਚਰਨ ਵਾਲਾ ਬਣਾ ਦਿੰਦਾ। ਰਾਜੇ ਵੀ ਮੰਗਦੇ ਦੇਖੇ ਹਨ, ਜਿਨ੍ਹਾਂ ਤੇ ਉਹ ਪੁੱਠੀ ਨਜ਼ਰ ਕਰ ਦਿੰਦਾ ਹੈ ਨਾ, ਕਈ ਵਾਰੀ ਰਾਜੇ ਬਣਾ ਦਿੰਦਾ, ਕਈ ਵਾਰੀ ਰਾਜਿਆਂ ਤੋਂ ਭਿਖਾਰੀ ਕਰ ਦਿੰਦਾ। ਭਿਖਾਰੀ ਬਣਨ ਲੱਗਿਆ ਕਿਤੇ ਦੇਰ ਲੱਗਦੀ ਹੈ, ਰਾਜਾ ਬਣਨ ਲੱਗਿਆ ਵੀ ਦੇਰ ਨਹੀਂ ਲੱਗਦੀ, ਉਹਦੇ ਹੁਕਮ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਤੇ ਉਹ ਆਪਣੀ ਜੇ ਕਿਰਪਾ ਦੀ ਨਜ਼ਰ ਕਰਦੇ ਤੇ ਮਹਾਰਾਜ ਜੀ ਕਹਿੰਦੇ ਉਹਦੀ ਨਜ਼ਰ ਦੇ ਨਾਲ ਸਤਿਗੁਰੂ ਦੇ ਨਾਲ ਮੇਲ ਹੁੰਦਾ, ਸਤਿਗੁਰੂ ਨੂੰ ਪਾਈਦਾ। ਇਹ ਜੀਉ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਨਾਇਆ। ਮਹਾਰਾਜ ਜੀ ਕਹਿੰਦੇ ਜੀ ਆਤਮਾ ਜਿਹੜੀ ਹੈ, ਜੀਉ ਹੈ ਨਾ ਜਿਹੜਾ, ਇਹ ਬਹੁਤ ਜਨਮ ਧਾਰਨ ਕਰ ਚੁੱਕਾ ਹੈ, ਬਹੁਤ ਜਨਮਾਂ ਵਿੱਚ ਭਰਮਿਆ ਫਿਰਦਾ ਰਿਹਾ, ਭਟਕਦਾ ਰਿਹਾ ਕਈ ਜਨਮ। ਤੇ ਮਹਾਰਾਜ ਜੀ ਕਹਿੰਦੇ ਜੇ ਹੁਣ ਮਿਹਰ ਕਰਦੇ ਮਹਾਰਾਜ ਤਾਂ ਸਤਿਗੁਰ ਸ਼ਬਦ ਸੁਣਾਇਆ। ਹੁਣ ਮਿਹਰ ਕੀਤੀ ਹੈ, ਮਨੁੱਖਾ ਜਨਮ ਮਿਲਿਆ ਸਾਡੇ ਤੇ, ਮਹਾਰਾਜ ਨੇ ਮਿਹਰ ਦੀ ਕਿਰਪਾ ਕੀਤੀ ਹੈ, ਮਾਨਸ ਦੇ ਮਨੁੱਖਾ ਜਨਮ ਦਿੱਤਾ। ਮਹਾਰਾਜ ਜੀ ਕਹਿੰਦੇ ਜੇ ਹੁਣ ਵੀ ਸ਼ਬਦ ਦੀ ਕਮਾਈ ਨਾ ਕੀਤੀ, ਸ਼ਬਦ ਸੁਣਿਆ ਨਾ, ਸ਼ਬਦ ਵਿਚਾਰਿਆ ਨਾ, ਸ਼ਬਦ ਪੜ੍ਹਿਆ ਨਾ, ਫਿਰ ਆਉਣ ਦਾ ਕੋਈ ਲਾਭ ਨਹੀਂ ਹੈ ਨਾ। ਪਹਿਲੋਂ ਵੀ ਭਰਮ ਦੇ ਵਿੱਚ ਮਹਾਰਾਜ ਜੀ ਕਈ ਜੂਨਾਂ ਕਹਿੰਦੇ ਪਾ ਚੁੱਕੇ ਆ ਸਤਿਗੁਰ ਸ਼ਬਦ। ਹੁਣ ਮਹਾਰਾਜ ਨੇ ਮਿਹਰ ਕੀਤੀ, ਬਾਣੀ ਦੀ ਬਖਸ਼ਿਸ਼ ਕੀਤੀ। ਸਤਿਗੁਰ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਸਤਿਗੁਰੂ ਵਰਗਾ ਕੋਈ ਦਾਤਾ ਨਹੀਂ ਹੈ, ਸਤਿਗੁਰ ਜੇਵੜ ਦਾਤਾ ਕੋ ਨਹੀਂ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਵਰਗਾ ਦਾਤਾ ਕੋਈ ਨਹੀਂ, ਉਹੀ ਹੈ ਪਰਮਾਤਮਾ, ਸਤਿਗੁਰ ਵਰਗਾ ਕੋਈ ਗੁਰੂ ਨਹੀਂ ਹੈ। ਮਹਾਰਾਜ ਜੀ ਬਚਨ ਕਰਦੇ, ਸਭ ਸੁਣਿਓ ਲੋਕ ਸਬਾਇਆ, ਸਤਿਗੁਰ ਮਿਲੇ ਸੱਚ ਪਾਇਆ, ਜਿਨ ਵਿੱਚੋਂ ਆਪ ਗਵਾਇਆ। ਜਿਨ੍ਹਾਂ ਨੇ ਅੰਦਰੋਂ ਹਉਮੈ ਨੂੰ ਖਤਮ ਕਰ ਲਿਆ, ਮਹਾਰਾਜ ਜੀ ਕਹਿੰਦੇ ਉਹਨੂੰ ਪਾ ਲੈਣਗੇ। ਸਤਿਗੁਰ ਮਿਲੀਏ ਸੱਚ ਪਾਇਆ, ਸਤਿਗੁਰੂ ਨੂੰ ਮਿਲਣ ਦੇ ਨਾਲ ਸੱਚ ਦੀ ਪ੍ਰਾਪਤੀ ਹੁੰਦੀ ਹੈ ਤੇ ਹਉਮੈ ਦਾ ਨਾਸ ਹੁੰਦਾ। ਜਿਨ ਸੱਚੋ ਸੱਚ ਬੁਝਾਇਆ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫੇਰ ਬਚਨ ਕਰਦੇ ਨੇ, ਕਹਿੰਦੇ ਸੱਚ ਦੇ ਨਾਲ ਸੱਚ ਨੂੰ ਪ੍ਰਾਪਤ ਕਰੀਦਾ। ਜੇ ਅੰਦਰ ਸੱਚ ਹੋਵੇ ਤਾਂ ਸੱਚ ਪਾਲੀਦਾ, ਜੇ ਸੱਚੇ ਦੇ ਨਾਲ ਆਪਣੀ ਲਿਵ ਜੁੜ ਗਈ, ਸੱਚੇ ਦੀ ਪ੍ਰਾਪਤੀ ਹੋ ਗਈ, ਤੇ ਅਸੀਂ ਸੱਚ ਦੀ ਕਮਾਈ ਕਰ ਸਕਦੇ ਹਾਂ, ਸੱਚ ਨੂੰ ਪ੍ਰਾਪਤ ਕਰ ਸਕਦੇ ਹਾਂ। ਇਹ ਭਾਈ ਇੱਥੇ ਸ਼ਲੋਕ ਸੰਪੂਰਨ ਹੁੰਦਾ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਕਿਉਂਕਿ ਕੱਲ੍ਹ ਦੀ ਆਪਾਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ, ਇਸ ਕਰਕੇ ਇਹ ਸੰਪੂਰਨ ਕਰਤਾ ਆਪਾਂ ਸ਼ਲੋਕ। ਸਾਧ ਸੰਗਤ ਸਮਾਂ ਵੱਧ ਲੱਗ ਚੁੱਕਾ ਹੈ, ਭੁੱਲਾਂ ਚੁੱਕਾਂ ਦੀ ਮਾਫੀ, ਆਈਆਂ ਸੰਗਤਾਂ ਦੀਆਂ ਮਹਾਰਾਜ ਜੀ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।